ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤਾਂ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਬਾਜ਼ਾਰ ਵਰਗੇ ਫ੍ਰੈਂਚ ਫਰਾਈਜ਼, ਜੋ ਕਿ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੁੰਦੇ ਨੇ ਤੇ ਵੱਡਿਆਂ ਨੂੰ ਵੀ ਬਹੁਤ ਪਸੰਦ ਹੁੰਦੇ ਨੇ। ਇੱਕਦਮ ਕ੍ਰਿਸਪੀ ਬਣਦੇ ਆ। ਟਿਪਸ ਐਂਡ ਟ੍ਰਿਕਸ ਦੱਸੂੰਗੀ, ਕਿਉਂਕਿ ਬਹੁਤ ਜਾਣਿਆਂ ਦੇ ਸੌਗੀ ਹੋ ਜਾਂਦੇ ਆ, ਆਲੂ ਕੱਚੇ ਕੱਚੇ ਲੱਗਦੇ ਆ, ਕ੍ਰਿਸਪੀ ਤਾਂ ਬਿਲਕੁਲ ਨਹੀਂ ਹੁੰਦੇ। ਸੋ ਅੱਜ ਆਪਾਂ ਇੱਦਾਂ ਦੀ ਰੈਸਪੀ ਤੁਹਾਨੂੰ ਮੈਂ ਦੱਸਣ ਜਾ ਰਹੀ ਹਾਂ ਜਿੰਨਾ ਪਰਫੈਕਟ ਬਣੂਗੇ, ਕੋਈ ਵੀ ਪ੍ਰੀਜ਼ਰਵੇਟਿਵਸ ਨਹੀਂ ਹੋਊਗੇ, ਤੁਸੀਂ ਆਵਾਜ਼ ਸੁਣ ਸਕਦੇ ਆ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ ਪੰਜ ਆਲੂ ਲਏ ਆ, ਕੱਚੇ ਆਲੂ ਆ ਇਹ। ਤੁਸੀਂ ਜਿੰਨਾ ਬਣਾਉਣਾ ਚਾਹੋ ਉਨੇ ਆਲੂ ਲੈ ਸਕਦੇ ਆ। ਫਿਰ ਇਹਨੂੰ ਆਪਾਂ ਜਿਹੜਾ ਆ ਛਿੱਲ ਲੈਣਾ ਆ। ਛਿੱਲਣ ਤੋਂ ਬਾਅਦ 'ਚ, ਧੋਣ ਤੋਂ ਬਾਅਦ ਵਿੱਚ ਆਪਾਂ ਇਹਨੂੰ ਇੱਦਾਂ ਕੱਟਾਂਗੇ। ਆਪਾਂ ਜਿਹੜਾ ਹੈ ਉਹ ਪਤਲਾ ਰੱਖਣਾ ਆ, ਪਰ ਮਤਲਬ ਮੀਡੀਅਮ, ਬਾਹਲਾ ਪਤਲਾ ਵੀ ਨਹੀਂ ਕਰਨਾ। ਬਾਹਲਾ ਪਤਲਾ ਕਰ ਦੂੰਗੇ ਤੇ ਫਿਰ ਉਹ ਜਮ੍ਹਾਂ ਵਧੀਆ ਨਹੀਂ ਬਣਨੇ ਹੈਗੇ। ਮਤਲਬ ਥੋੜ੍ਹਾ ਜਿਹਾ ਥਿੱਕ ਰੱਖਣਾ ਹੈ, ਬਾਕੀ ਆਪਾਂ ਪਤਲੇ ਹੀ ਰੱਖਣੇ ਆ। ਜ਼ਿਆਦਾ ਮੋਟੇ ਹੋਊਗੇ ਤੇ ਉਹ ਬਿਲਕੁਲ ਵੀ ਕ੍ਰਿਸਪੀ ਨਹੀਂ ਹੋਊਗੇ। ਇਸ ਤਰੀਕੇ ਦੇ ਹੋਣੇ ਚਾਹੀਦੇ ਆ, ਇਹ ਦੇਖੋ। ਤੇ ਹੁਣ ਆਪਾਂ ਇੱਥੇ ਪਾਣੀ ਗਰਮ ਹੋਣੇ ਰੱਖਿਆ ਤੇ ਉਹਦੇ ਵਿੱਚ ਮੈਂ ਇੱਕ ਚਮਚ ਲੂਣ ਪਾਇਆ ਤੇ ਇੱਕ ਚਮਚ ਨਿੰਬੂ ਦਾ ਰਸ। ਲੂਣ ਪਾਉਣ ਨਾਲ ਕੀ ਆ, ਆਲੂਆਂ ਦੇ ਅੰਦਰ ਤਾਈਂ ਜਿਹੜਾ ਆ ਆਲੂ ਫਿੱਕੇ ਨਹੀਂ ਲੱਗਦੇ, ਤੇ ਨਿੰਬੂ ਦਾ ਰਸ ਪਾਉਣ ਦੇ ਨਾਲ ਜਿਹੜੇ ਆਪਾਂ ਜਦੋਂ ਤਲਦੇ ਆ ਆਲੂਆਂ ਨੂੰ ਤੇ ਉਹ ਛੇਤੀ ਬਰਾਊਨ ਹੋ ਜਾਂਦੇ ਆ, ਭੂਰੇ ਹੋ ਜਾਂਦੇ ਆ, ਲਾਲ ਹੋ ਜਾਂਦੇ ਆ। ਉਹ ਹੋਊਗੇ ਨਹੀਂ ਹੈਗੇ, ਉਹ ਸਹੀ ਚਿੱਟੇ ਹੀ ਰਹੂਗੇ, ਵਧੀਆ ਰੰਗ ਆਊਗਾ ਉਹਨਾਂ ਦਾ। ਇਹ ਸਾਰਾ ਕੁਛ ਪਾਉਣ ਤੋਂ ਬਾਅਦ 'ਚੋਂ, ਆਲੂ ਪਾਉਣ ਤੋਂ ਬਾਅਦ 'ਚੋਂ ਇਹਨੂੰ ਪੰਜ ਮਿੰਟ ਤੇਜ਼ ਗੈਸ 'ਤੇ ਮੈਂ ਉਬਾਲ ਲਿਆ। ਪੰਜ ਮਿੰਟ ਤੋਂ ਵੱਧ ਬਿਲਕੁਲ ਨਹੀਂ ਉਬਾਲਣਾ ਹੈਗਾ। ਅਤੇ ਫਿਰ ਇਹਨੂੰ ਮੈਂ ਜਿਹੜਾ ਛਾਣ ਲਿਆ ਅਤੇ ਇਹਨੂੰ ਕੱਪੜੇ ਦੇ ਨਾਲ ਸੁਕਾ ਲਿਆ। ਕੱਪੜੇ ਨਾਲ ਚੰਗੀ ਤਰੀਕੇ ਨਾਲ ਪੂੰਝ ਲੈਣਾ ਹੈ ਕਿ ਇਹ ਕਹਿ ਲਓ ਹਲਕੇ ਹਲਕੇ ਆਪਣਾ ਡਰਾਈ ਹੋ ਜਾਣ। ਫਿਰ ਇਹਦੇ ਵਿੱਚ ਦੋ ਚਮਚ ਕੋਰਨਫਲਾਰ ਪਾਇਆ। ਕੋਰਨਫਲਾਰ ਦੀ ਜਗ੍ਹਾ ਤੁਸੀਂ ਅਰਾਰੋਟ ਵੀ ਵਰਤ ਸਕਦੇ ਆ। ਇਹਦੇ ਨਾਲ ਕੀ ਆ, ਕ੍ਰਿਸਪੀ ਬਣਦੇ ਆ, ਨਹੀਂ ਤੇ ਕ੍ਰਿਸਪੀ ਨਹੀਂ ਹੁੰਦੇ। ਹੁਣ ਆਪਾਂ ਇੱਥੇ ਤੇਲ ਦੇ ਵਿੱਚ ਮੀਡੀਅਮ ਗੈਸ ਹੋਣਾ ਚਾਹੀਦਾ ਆ ਅਤੇ ਆਪਣਾ ਜਿਹੜਾ ਤੇਲ ਆ ਉਹ ਮੀਡੀਅਮ ਗਰਮ ਹੋਣਾ ਚਾਹੀਦਾ ਆ, ਅਤੇ ਇਹਦੇ ਵਿੱਚ ਸਿਰਫ ਦੋ ਮਿੰਟ ਲਈ ਆਪਾਂ ਇਹਨੂੰ ਪਾਉਣਾ ਹੈ ਅਤੇ ਦੋ ਮਿੰਟ ਪਾਉਣ ਤੋਂ ਬਾਅਦ 'ਚੋਂ ਕੱਢ ਲੈਣਾ ਹੈ ਆਪਾਂ, ਅਤੇ ਚੰਗੀ ਤਰੀਕੇ ਨਾਲ ਇਹਦਾ ਤੇਲ ਜ਼ਰੂਰ ਕੱਢ ਲੈਣਾ ਹੈ। ਅਤੇ ਦੇਖੋ, ਵਧੀਆ ਤਰੀਕੇ ਨਾਲ ਕੱਢ ਲਿਆ। ਹਾਲੇ ਸਿਰਫ ਕੀ ਆ, ਇਹਨੂੰ ਆਪਾਂ ਦੋ ਮਿੰਟ ਲਈ ਹੀ ਪਕਾਇਆ। ਹੁਣ ਆਪਾਂ ਜਿਹੜਾ ਬਾਕੀ ਦੇ ਬਚੇ ਉਹ ਫਰਾਈ ਕਰ ਲਾਂਗੇ। ਫਿਰ ਜਦੋਂ ਸਾਰੇ ਫਰਾਈ ਹੋ ਗਏ, ਫਿਰ ਆਪਾਂ ਇੱਕ ਜਿਹੜੇ ਪਹਿਲਾਂ ਫਰਾਈ ਕੀਤੇ ਸੀਗੇ, ਯਾਨੀ ਕਿ ਸੈਕਿੰਡ ਫਰਾਈ, ਦੋ ਵਾਰੀ ਫਰਾਈ ਕਰਨੇ ਆ। ਪਹਿਲੀ ਵਾਰੀ ਆਪਾਂ ਮੀਡੀਅਮ ਗੈਸ 'ਤੇ ਕਰਨੇ ਆ ਅਤੇ ਸਿਰਫ ਦੋ ਮਿੰਟ ਲਈ। ਦੂਜੀ ਵਾਰੀ ਆਪਾਂ ਬਿਲਕੁਲ ਤੇਜ਼ ਗੈਸ ਹੋਣਾ ਚਾਹੀਦਾ, ਇੱਕਦਮ ਤੇਜ਼ ਅਤੇ ਤੇਜ਼ ਗਰਮ ਹੋਣਾ ਚਾਹੀਦਾ ਆਪਣਾ ਤੇਲ, ਅਤੇ ਉਹਦੇ ਵਿੱਚ ਪਾ ਕੇ ਆਪਾਂ ਇਹਨੂੰ ਫਰਾਈ ਕਰਨਾ ਆ ਕ੍ਰਿਸਪੀ ਹੋਣ ਤਾਈਂ। ਅਤੇ ਦੇਖੋ, ਤੁਸੀਂ ਜਦੋਂ ਤੇਜ਼ ਗੈਸ 'ਤੇ ਪਾਉਂਗੇ ਨਾ ਦੂਜੀ ਵਾਰੀ, ਤਾਂ ਉਹ ਆਪ ਹੀ ਜਿਹੜਾ ਕ੍ਰਿਸਪੀ ਹੋਣਾ ਸ਼ੁਰੂ ਹੋ ਜੂਗੇ, ਇੱਕਦਮ ਕਰਕਰੇ ਜਿਹੇ, ਕਰਾਰੇ ਜਿਹੇ ਹੋ ਜੂਗੇ ਇੱਕਦਮ। ਬਹੁਤ ਹੀ ਸੌਖੀ ਜਿਹੀ ਰੈਸਪੀ ਆ, ਬਸ ਆਪਾਂ ਚੀਜ਼ ਦਾ ਧਿਆਨ ਰੱਖਣਾ ਹੈ ਕਿ ਕਦੋਂ ਇਹਨੂੰ ਆਪਾਂ ਪਾਉਣਾ ਆ, ਡਬਲ ਫਰਾਈ ਕਰਨਾ। ਹਮੇਸ਼ਾ ਕ੍ਰਿਸਪੀ ਬਣੂਗੇ। ਤੇ ਇਹਨੂੰ ਤੁਸੀਂ ਕੱਢ ਕੇ ਕਾਲਾ ਲੂਣ ਤੇ ਕਾਲੀ ਮਿਰਚ ਪਾ ਕੇ ਸੌਸ ਦੇ ਨਾਲ ਸਰਵ ਕਰ ਸਕਦੇ ਆ, ਤੇ ਆਪਣੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੇ ਫਰੈਂਚ ਫਰਾਈ ਬਣ ਕੇ ਤਿਆਰ ਆ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਚੈਨਲ ਤੇ ਨਵੇਂ ਆਏ ਆ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਇੱਦਾਂ ਦੀਆਂ ਵਧੀਆ ਵਧੀਆ ਰੈਸਪੀਸ ਦੇ ਲਈ। ਤੁਸੀਂ ਦੇਖ ਸਕਦੇ ਆ ਕਿੰਨੇ ਕ੍ਰਿਸਪੀ ਬਣੇ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਬਹੁਤ ਬਹੁਤ ਧੰਨਵਾਦ ਜੀ।